ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਇੰਟਰਨੈਸ਼ਨਲ Kabbadi player Inderjit Kalsian ਦੀ ਬਾਇਓਗ੍ਰਾਫੀ ਲੈ ਕੇ ਹਾਜ਼ਰ ਹੋਏ ਹਾਂ। ਇੰਦਰਜੀਤ ਕਾਲਸੀਆਂ ਉਹ ਕਬੱਡੀ ਪਲੇਅਰ ਆ ਜਿਹਨੇ ਹਰ ਰੇਡਰ ਨੂੰ ਜੱਫਾ ਲਾਇਆ ਆ, ਆਪਣਾ ਨਾਮ ਬਣਾਇਆ। ਇਸ ਵੀਡੀਓ ਵਿੱਚ ਆਪਾਂ ਇੰਦਰਜੀਤ ਕਾਲਸੀਆਂ ਦੀ ਜ਼ਿੰਦਗੀ ਬਾਰੇ, ਫੈਮਿਲੀ ਸਟਰਗਲ ਤੇ ਕਬੱਡੀ ਕੈਰੀਅਰ ਦੇ ਬਾਰੇ ਗੱਲ ਕਰਾਂਗੇ। ਵੀਡੀਓ ਨਾਲ ਜੁੜੇ ਰਹੋ। ਸਭ ਤੋਂ ਪਹਿਲਾਂ ਇੰਦਰਜੀਤ ਕਾਲਸੀਆਂ ਦਾ ਜਨਮ 26 ਫਰਵਰੀ 1995 ਨੂੰ ਜ਼ਿਲ੍ਹਾ ਜਲੰਧਰ ਦੇ ਨਾਲ ਪੈਂਦੇ ਪਿੰਡ ਕਾਲਸਰੀਆਂ ਵਿੱਚ ਹੋਇਆ। ਇੰਦਰਜੀਤ ਕਾਲਸਰੀਆਂ ਇਹਨਾਂ ਆਪਣੇ ਨਾਂ ਨਾਲ ਤਾਂ ਲਾਇਆ ਕਿਉਂਕਿ ਪਿੰਡ ਦੀ ਪਛਾਣ ਇਹਨਾਂ ਦੇ ਨਾਂ ਤੋਂ ਹੋਵੇ ਤੇ ਇੰਦਰਜੀਤ ਦੀ ਪਛਾਣ ਪਿੰਡ ਦੇ ਨਾਂ ਤੋਂ ਹੋਵੇ। ਇਹਨਾਂ ਦੇ ਵਾਲਦ ਦਾ ਨਾਂ ਦਲੀਪ ਸਿੰਘ ਤੇ ਮਾਤਾ ਦਾ ਨਾਂ ਲਖਵਿੰਦਰ ਕੌਰ ਹੈ। ਸੰਦੀਪ ਦੇ ਦੋ ਭਰਾ ਨੇ, ਇੱਕ ਦਾ ਨਾਂ ਦਲਵਿੰਦਰ ਸਿੰਘ, ਇੱਕ ਦਾ ਨਾਂ ਜਲਵਿੰਦਰ ਸਿੰਘ ਹੈ। ਇੰਦਰਜੀਤ ਦੇ ਦੋਵਾਂ ਭਰਾਵਾਂ ਨੂੰ ਹੀ ਕਬੱਡੀ ਖੇਡਣ ਦਾ ਬਹੁਤ ਸ਼ੌਂਕ ਹੈ। ਹੁਣ ਅਗਰ ਆਪਾਂ ਇਹਨਾਂ ਦੇ ਵਿਆਹ ਬਾਰੇ ਗੱਲ ਕਰੀਏ ਤੇ ਇਹਨਾਂ ਦਾ ਵਿਆਹ ਹੋ ਚੁੱਕਿਆ ਹੈ ਤੇ ਇਹ ਮੋਬਾਈਲ ਸਕਰੀਨ ਉੱਤੇ ਤੁਸੀਂ ਇਹਨਾਂ ਦੀ ਪਤਨੀ ਦੀ ਫੋਟੋ ਵੇਖ ਰਹੇ ਹੋ। ਇੰਦਰਜੀਤ ਜਦੋਂ ਸਕੂਲ ਪੜ੍ਹਦਾ ਸੀ ਤੇ ਉਦੋਂ ਤੋਂ ਹੀ ਉਹ ਕਬੱਡੀ ਖੇਡਣਾ ਸ਼ੁਰੂ ਕਰ ਗਿਆ। ਇੰਦਰਜੀਤ ਛੋਟੇ ਹੁੰਦਿਆਂ ਪਿੰਡ ਦੇ ਅਖਾੜੇ ਵਿੱਚ ਪਹਿਲਵਾਨੀ ਸਿੱਖਦਾ ਹੁੰਦਾ ਸੀ। ਪਹਿਲਵਾਨੀ ਦੇ ਨਾਲ ਨਾਲ ਫਿਰ ਉਹਨਾਂ ਨੇ ਕਬੱਡੀ ਸ਼ੁਰੂ ਕਰ ਦਿੱਤੀ। ਕਬੱਡੀ ਵਿੱਚ ਉਹਨਾਂ ਦੇ ਕੋਚ ਉਹਨਾਂ ਦੇ ਤਾਇਆ ਅਜੀਤ ਸਿੰਘ ਰਹੇ, ਜੋ ਉਹਨਾਂ ਨੂੰ ਕਬੱਡੀ ਖੇਡਣ ਵਾਸਤੇ ਲੈ ਜਾਂਦੇ ਸੀ। ਇਸੇ ਕਰਕੇ 2021 ਦੇ ਟੂਰਨਾਮੈਂਟ ਵਿੱਚ ਜਦੋਂ ਇੰਦਰਜੀਤ ਦਾ 4x4 tractor ਨਾਲ ਮਾਣ ਸਨਮਾਨ ਹੋਇਆ ਸੀ ਤੇ ਉਹਨਾਂ ਨੇ ਟਰੈਕਟਰ ਦੀਆਂ ਚਾਬੀਆਂ ਆਪਣੇ ਤਾਏ ਇੰਦਰਜੀਤ ਨੂੰ ਫੜਾਈਆਂ ਸਨ। ਇੰਦਰਜੀਤ ਨੇ 38 ਕਿਲੋ weight ਤੋਂ ਕਬੱਡੀ ਖੇਡਣੀ ਸ਼ੁਰੂ ਕੀਤੀ। ਫਿਰ ਹੌਲੀ ਹੌਲੀ ਉਹਨਾਂ ਨੇ ਮਿਹਨਤ ਕਰਨੀ ਸ਼ੁਰੂ ਕੀਤੀ ਤੇ ਉਹਨਾਂ ਵਿੱਚ ਕਬੱਡੀ ਦੀ ਮਿਹਨਤ ਦਿਸਣ ਲੱਗ ਗਈ। ਇੰਦਰਜੀਤ ਨੇ ਵੱਡੇ ਵੱਡੇ ਚੋਟੀ ਦੇ ਸਾਹੀਆਂ ਨੂੰ ਜੱਫੇ ਲਾਏ ਤੇ ਆਪਣਾ ਇੱਕ ਨਾਮ ਬਣਾਇਆ। ਇੰਦਰਜੀਤ ਨੇ ਨਗਦ ਲੱਖਾਂ ਦੇ ਜੱਫੇ ਵੀ ਜਿੱਤ ਚੁੱਕੇ ਨੇ। ਉਹਨਾਂ ਨੇ ਮੁੰਦੀਆਂ, ਚੈਨਾਂ, ਛੱਲੇ ਤੇ ਕਾਰਾਂ ਤੇ ਟਰੈਕਟਰ, ਬੁਲਟ ਮੋਟਰਸਾਈਕਲ ਤੇ ਪਤਾ ਨਹੀਂ ਕਿੰਨੇ ਇੰਦਰਜੀਤ ਇਨਾਮ ਹੁਣ ਤੱਕ ਜਿੱਤ ਚੁੱਕਿਆ ਹੈ। ਜੁਲਾਈ 2021 ਨੂੰ ਕਾਲਸੀਆਂ ਕਬੱਡੀ ਟੂਰਨਾਮੈਂਟ ਉੱਤੇ ਇੰਦਰਜੀਤ ਨੂੰ ਕਰੀਟਾ ਗੱਡੀ ਦਾ ਮਾਣ ਸਨਮਾਨ ਕੀਤਾ ਗਿਆ। ਇੰਦਰਜੀਤ ਕਬੱਡੀ ਦੇ ਗਰਾਊਂਡ ਵਿੱਚ ਰੇਡਰ ਨੂੰ ਜ਼ਿਆਦਾ ਧੌਣ ਤੋਂ ਤੇ ਪੱਟਾਂ ਤੋਂ ਫੜਦੇ ਨੇ। ਇੰਦਰਜੀਤ ਦੀ ਗਰਾਊਂਡ ਦੇ ਵਿੱਚ ਜੋੜੀ ਫਰਿਆਦ ਅਲੀ ਨਾਲ ਹੀ ਜੁੜਦੀ ਹੈ। ਇਹ ਦੋਵੇਂ ਕਾਲਸੀਆਂ ਪਿੰਡ ਦੇ ਕੇਰੋਂ ਖੇਡਦੇ ਨੇ। ਇਹ ਦੋਵੇਂ ਚਿੱਟੀਆਂ ਨਿੱਕਰਾਂ ਪਾ ਕੇ ਖੇਡਦੇ ਨੇ, ਇਸੇ ਕਰਕੇ ਇਹਨਾਂ ਨੂੰ ਚਿੱਟੀਆਂ ਨਿੱਕਰਾਂ ਵਾਲੇ ਵੀ ਕਹਿੰਦੇ ਨੇ। ਤੇ ਬਾਕੀ ਇਹਨਾਂ ਨੂੰ ਇੱਕ ਜਿਸਮਾਨੀ ਚੁੰਬਕ ਤੇ ਸਪਾਈਡਰਮੈਨ ਦਾ ਵੀ ਖਿਤਾਬ ਮਿਲਿਆ ਹੈ। ਇੰਦਰਜੀਤ ਇੰਡੀਆ ਤੋਂ ਇਲਾਵਾ ਆਸਟ੍ਰੇਲੀਆ, ਕੈਨੇਡਾ, ਦੁਬਈ ਵੀ ਖੇਡ ਚੁੱਕੇ ਨੇ ਤੇ ਹੋਰ ਮੁਲਕਾਂ ਵਿੱਚ ਵੀ ਆਪਣੀ ਖੇਡ ਦਾ ਪ੍ਰਦਰਸ਼ਨ ਵਿਖਾ ਚੁੱਕੇ ਨੇ। ਫਰਿਆਦ ਅਲੀ ਇਹਨਾਂ ਦੇ ਪੱਕੇ ਫਰੈਂਡ ਨੇ। ਬਿੱਟੂ ਜੁਗਾੜ, ਦੁੱਲਾ ਬੱਗਾ ਪਿੰਡ, ਖੁਸ਼ੀ ਦੁੱਗਾ ਵਾਲਾ ਤੇ ਫਰਿਆਦ ਅਲੀ ਦੇ ਇਹ ਫੈਨ ਨੇ। ਇੰਦਰਜੀਤ ਆਪਣੀ ਵਧੀਆ ਖੇਡ ਨਾਲ ਹੀ ਆਪਣੇ ਪਿੰਡ ਕਾਲਸੀਆਂ ਦਾ ਤੇ ਪੰਜਾਬ ਦਾ ਨਾਂ ਰੋਸ਼ਨ ਕਰ ਰਿਹਾ ਹੈ।
ਇੰਦਰਜੀਤ ਦੀ ਇਹ ਖਾਦ ਖੁਰਾਕ ਦਾ ਹੀ ਨਤੀਜਾ ਹੈ ਜੋ ਅੱਜ ਇਹਨਾਂ ਦਾ ਕਬੱਡੀ ਵਿੱਚ ਵੱਡਾ ਨਾਂ ਹੈ। ਇਹ ਸੀ ਜੀ ਇੰਦਰਜੀਤ ਦੀ ਜ਼ਿੰਦਗੀ ਸਫ਼ਰ, ਸਟਰਗਲ ਲਾਈਫ ਦੀ ਕਹਾਣੀ। ਅਗਰ ਵੀਡੀਓ ਅੱਛੀ ਲੱਗੀ ਹੋਵੇ ਤਾਂ ਸਾਡੇ ਚੈਨਲ Hamza Rind 512 ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਅਗਲੀ ਮਜ਼ੀਦ ਵੀਡੀਓ ਤੁਹਾਡੇ ਤੱਕ ਪਹੁੰਚ ਜਾਵੇ ਬਾਆਸਾਨੀ ਤੇ ਸਭ ਤੋਂ ਪਹਿਲਾਂ।